ਵਾਇਗੁਰ ਦੀ ਖਾਲਸਾ ਵਾਇਗੁਰ ਦੀ ਫਤਿਹ ਅੱਜ 11 ਪੋ ਠੰਡੇ ਬੁਰਜ ਤੋਂ ਫਿਰ ਸਹਿਬਜ਼ਾਦੇ ਨੂੰ ਮਾਤਾ ਜੀ ਤੋਂ ਜੁਦਾ ਕੀਤਾ ਗਿਆ ਸੂਬੇ ਦੀ ਸਭਾ ਦੇ ਅੰਦਰ ਕੂੜ ਨਾਲ ਟਕਰਾਂਦਾ ਸੱਚ ਫਿਰ ਗੁੰਜਿਆ ਸੱਚ ਕਦ ਡਰਦਾ ਕੰਧਾਂ ਤੋਂ ਸੱਚ ਕਦ ਡਰਦਾ ਤਲਵਾਰਾਂ ਤੋਂ ਸੱਚ ਕਦ ਡਰਦਾ ਹਾਕਮ ਤੋਂ ਸੱਚ ਕਦ ਕਰਦਾ ਲਲਕਾਰਾਂ ਤੋਂ ਜ਼ਰੂਰਤ ਤੇ ਦਲੇਰੀ ਦਾ ਰੂਪ ਨਾਮ ਦੇ ਰਸੀਏ ਬਾਣੀ ਚ ਰੱਤੇ ਹੋਏ ਚੜ੍ਹਦੀ ਕਲਾ ਦੇ ਨੂਰ ਨਾਲ ਭਰਪੂਰ ਸਹਿਬਜ਼ਾਦੇ ਸੂਬੇ ਦੀ ਕਚਹਿਰੀ ਚ ਗਰਜੇ ਹਰ ਹਰ ਬਾ ਹਰ ਹੀਲਾ ਹਰ ਡਰਾਵਾ ਹਰ ਛਲ ਉਹਨਾਂ ਨੇ ਜਿੱਤਿਆ ਉਹਨਾਂ ਨੇ ਲੋਭ ਜਿੱਤਿਆ ਉਹਨਾਂ ਨੇ ਤ੍ਰਿष्णा ਜਿੱਤੀ ਉਹਨਾਂ ਨੇ ਜ਼ਿੰਦਗੀ ਦੀਆਂ ਆਸਾਵਾਂ ਜਿੱਤੀਆਂ ਤੇ ਸੱਚ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾ ਕੇ ਜ਼ੁਲਮ ਦੇ ਸਾਹਮਣੇ ਸੀਨਾ ਤਾਣ ਕੇ ਖੜ ਗਏ ਗੁਰੂ ਦੇ ਲਾਲ ਮਾਂ ਗੁਜਰੀ ਜੀ ਦੀ ਠੰਡੇ ਵਿੱਚ ਵਿੱਚ ਬੈ ਕੇ ਦਿੱਤੀ ਸਿੱਖਿਆ ਕਲਗੀਆਂ ਵਾਲੇ ਪਾਤਸ਼ਾਹ ਦੀ ਅਮਰਤ ਦੀ ਸ਼ਕਤੀ ਤੇ ਸਿੱਖੀ ਦੀ ਗੁੜਤੀ ਨੇ ਸੈਭਜਾਦਿਆਂ ਦੇ ਚਿਹਰਿਆਂ ਤੇ ਐਸਾ ਰੱਬੀ ਨੂਰ ਲਿਆਂਦਾ ਕਿ ਜਿਨ੍ਹਾਂ ਦੇ ਸਾਹਮਣੇ ਜੱਜਮੈਂਟ ਦੇਣ ਵਾਲੇ ਜੱਜ थरथरा ਕੰਬਣ ਲੱਗੇ ਆਪਣੀ ਵਕਾਲਤ ਆਪ ਕਰਦੇ ਬਾਬਾ ਫਤਿਹ ਸਿੰਘ ਜੀ ਜਦੋਂ ਜ਼ਾਲਮਾਂ ਦੀਆਂ ਅੱਖਾਂ ਚੱਖਾਂ ਪਾ ਕੇ ਜਵਾਬ ਦਿੰਦੇ ਆ ਤੇ ਮੂੰਹ ਵਿੱਚ ਉਂਗਲਾ ਪਾਉਣ ਵਾਸਤੇ ਵੱਡੇ ਵੱਡੇ ਕਾਜ਼ੀ ਮਜਬੂਰ ਹੋ ਜਾਂਦੇ ਆ ਸੋ ਦ੍ਰਿੜਤਾ ਦੀ ਜਿੱਤ ਹੁੰਦੀ ਆ ਬੋਲੇ ਸੋ ਨਿਹਾਲ ਦੇ ਜਕਾਰੇ ਗਜਾਉਂਦੇ ਹੋਏ ਫਤਿਹਯਾਬੀ ਨੂੰ ਝੋਲੀ 'ਚ ਪਾ ਕੇ ਮਾਂ ਜੀ ਨੂੰ ਆ ਕੇ ਹਾਲ ਦੱਸਦੇ ਸਹਿਬਜ਼ਾਦੇ ਕਿ ਅਸੀਂ ਜਿੱਤੇ ਹਾਂ ਪੰਥ ਜਿੱਤਿਆ ਹੈ ਸੋ ਚੜ੍ਹਦੀ ਕਲਾ ਦਾ ਪ੍ਰਤੀਕ ਦਾ ਅੱਜ ਦਾ ਦਿਹਾੜਾ ਇਸ ਤਰ੍ਹਾਂ ਚੜ੍ਹਦੀ ਕਲਾ 'ਚ ਸਹਿਬਜ਼ਾਦਿਆਂ ਨੇ گزارਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ